ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਰੋਸ ਭਰੇ ਮਿਲ ਆਨ ਪਰੇ, ਹਰ ਕਉ ਲਲਕਾਰ ਕੈ ਜੁਧ ਮਚਾਇਓ। ਬਾਨ ਕਮਾਨ ਕਿਰਪਾਨ ਗਦਾ ਗਹਿਯੋ, ਤਿਨ ਸਾਰ ਸੋ ਸਾਰ ਬਜਾਇਓ। ਘਾਇਲ ਆਪ ਭਏ ਭਟ ਸੋ, ਅਰ ਸ਼ਸਤਰਨ ਸੋ ਹਰ ਕੋ ਤਨ ਘਾਇਓ। ਦੌਰ ਪਰੇ ਹਾਲ ਮੂਸਲ ਲੈ ਬਲ, ਬੈਰਨ ਕੋ ਦਲ ਮਾਰ ਗਿਰਾਇਓ। ਦੋਹਰਾ। ਜੂਝ ਪਰੇ ਜੇ ਨਿਰਪ ਬਲੀ, ਹਰ ਸਿਉ ਜੁਧ ਮਚਾਏ। ਤਿਨ ਬੀਰਨ ਕੇ ਨਾਮ ਸਭ, ਸੋ ਕਬ ਕਹਿਤ ਸੁਨਾਏ। ਸਵਈਆ। ਸ੍ਰੀ ਨਰ ਸਿੰਘ ਬਲੀ ਗਜ ਸਿੰਘ ਚੱਲਿਓ, ਧਨ ਸਿੰਘ ਸਰਾਸਨ ਲੈ। ਹਰ ਸਿੰਘ ਬਡੋ ਰਨ ਸਿੰਘ ਨਰੇਸ, ਤਹਾਂ ਕੋ ਚੱਲਿਓ ਦਿਜ ਕੋ ਧਨ ਦੈ। ਜਦੁਬੀਰ ਸੋ ਜਾਏ ਕੈ ਜੁਧ ਕਰਿਓ, ਬਹੁ ਬੀਰ ਚਮੂ ਸੋ ਘਨੀ ਹਨ ਕੈ। ਹਰ ਊਪਰ ਬਾਨ ਅਨੇਕ ਹਨੇ, ਇਹ ਭਾਂਤ ਕਹਿਓ ਹਮਰੀ ਰਨ ਜੈ। ਸਵਈਆ। ਹੋਏ ਇਕੱਤਰ ਇਤੇ ਨਿਰਪਿਓ, ਹਰ ਉਪਰ ਬਾਣ ਚਲਾਵਨ ਲਾਗੇ। ਕੋਪ ਕੈ ਜੁਧ ਕਰਿਓ ਤਿਨਹੂ, ਬ੍ਰਿਜ ਨਾਇਕ ਤੇ ਪਗ ਦੁਇ ਕਰ ਆਗੇ। ਜੀਵ ਕੀ ਆਸ ਕਉ ਤਿਆਗ ਤਬੈ ਸਭ ਹੀ ਰਸ ਰੁਦਰ ਬਿਖੈ ਅਨੁਰਾਗੇ। ਚੀਰ ਧਰੇ ਸਿਤ ਆਏ ਹੁਤੇ, ਛਿਨ ਬੀਚ ਭਏ ਸਭ ਆਰਨ ਬਾਗੇ। ਸਵਈਆ। ਜੁਧ ਕਰਿਓ ਤਿਨ ਬੀਰਨ ਸਿਆਮ ਸੋ, ਪਾਰਥ ਜਿਉ ਰਿਸ ਕੈ ਕਰਨੈ ਸੇ। ਕੋਪ ਭਰਿਓ ਬਹੁ ਸੈਨ ਹਨੀ, ਬਲ ਭਦਰ ਅਰਿਓ ਰਨ ਭੂ ਮਧ ਐਸੇ। ਬੀਰ ਫਿਰੈ ਕਰ ਸਾਂਗਨ ਲੈ ਤਿਹ ਘੇਰ ਲਇਓ ਬਲਦੇਵਹਿ ਕੈਸੇ। ਜੋਰ ਸੋ ਸਾਂਕਰ ਤੋਰ ਘਿਰਿਓ, ਮਦ ਮਤ ਕਰੀ ਗੜ ਦਾਰਨ ਜੈਸੇ। ਸਵਈਆ। ਰਣ ਭੂਮ ਮੈਂ ਜੁਧ ਭਇਓ ਅਤਿ ਹੀ, ਤਤਕਾਲ ਮਰੇ ਰਿਪ ਆਏ ਹੈ ਜੋ। ਜੁਧ ਕਰਿਓ ਘਨ ਸਿਆਮ ਘਨੋ, ਉਤ ਕੋਪ ਭਰੇ ਮਰਨ ਮੈਂ ਭਟ ਓਊ। ਸ੍ਰੀ ਨਰਸਿੰਘ ਜੂ ਬਾਨ ਹਨਿਓ ਹਰ ਕੋ, ਜਿਹ ਕੀ ਸਮ ਔਰ ਨ ਕੋਊ। ਇਉ ਉਪਮਾ ਉਪਜੀ ਜੀਅ ਮੈਂ, ਜਿਵ ਸੋਵਤ ਸਿੰਘ ਜਗਾਵਤ ਕੋਊ। ਸਵਈਆ। ਸਿਆਮ ਕੇ ਬਾਣ ਲਗਿਓ ਉਰ ਮੈਂ, ਗੱਡ ਕੈ ਸੋ ਪੰਖਨ ਲਉ ਸੁ ਗਇਓ ਹੈ। ਸ਼ਰੌਨ ਕੇ ਸੰਗ ਭਰਿਓ ਸਰ ਅੰਗ, ਵਿਲੋਕ ਤਬੈ ਹਰ ਕੋਪ ਭਇਓ ਹੈ। ਤਾ ਛਬ ਕੋ ਜਸ ਉੱਚ ਮਹਾ ਕਬਨੇ ਕਹਿ ਕੈ ਇਹ ਭਾਂਤ ਦਇਓ ਹੈ। ਮਾਨਹੁ ਤਛਕ ਕੋ ਲਰਕਾ ਖਗ ਰਾਜ ਲਖਿਓ ਗਹਿ ਲੀਲ ਲਇਓ ਹੈ। ਸਵਈਆ। ਸ੍ਰੀ ਬ੍ਰਿਜਨਾਥ ਸਰਾਸਨ ਲੈ ਰਿਸ ਕੈ ਸਰ ਰਾਜਨ ਬੀਚ ਕਸਾ। ਗਜ ਸਿੰਘ ਕੋ ਬਾਨ ਅਚਾਨ ਹਰਿਓ, ਗਿਰ ਭੂਮ ਪਰਿਓ ਜਨ ਸਾਂਪ ਡਸਾ। ਹਰ ਸਿੰਘ ਜੋ ਠਾਢੋ ਹੁਤੋ ਤਿਹ ਪੈ ਸੋ ਭਾਜ ਗਇਓ ਤਿਹ ਪੇਖ ਦਸਾ। ਮਨੁ ਸਿੰਘ ਕੋ ਰੂਪ ਨਿਹਾਰਤ ਹੀ ਨ ਟਿਕਿਓ, ਸੋ ਚੱਲਿਓ ਸਟਕਾਏ ਸਸਾ।
ਸਵਈਆ। ਹਰ ਸਿੰਘ ਜਬੈ ਤਜ ਖੇਤ ਚਲਿਓ ਰਣ ਸਿੰਘ ਉਠਿਓ ਪੁਨ ਕੋਪ ਭਰਿਓ। ਧਨ ਬਾਣ ਸੰਭਾਰ ਕੈ ਪਾਨ ਲਇਓ। ਬਹੁਰੋ ਬਲ ਕੈ ਰਨ ਜੁਧ ਕਰਿਓ। ਉਨਹੂ ਪੁਨ ਬੀਚ ਅਯੋਧਨ ਕੇ ਹਰ ਕੋ ਲਲਕਾਰ ਕੈ ਇਉ ਉਚਰਿਓ। ਅਬ ਜਾਤ ਕਹਾ ਥਿਰ ਹੋਹੁ ਘਰੀ ਹਮਰੇ ਅਸ ਕਾਲ ਕੇ ਹਾਥ ਪਰਿਓ। ਸਵਈਆ। ਇਹ ਭਾਂਤ ਕਹਿਓ ਰਣ ਸਿੰਘ ਜਬੈ ਹਰ ਸਿੰਘ ਤਬੈ ਸੁਨ ਕੈ ਮੁਸਕਾਨਿਓ। ਆਏ ਅਰਿਓ ਹਰ ਸਿਓ ਧਨ ਲੈ ਰਨ ਕੀ ਛਿਤ ਤੇ ਨਹੀਂ ਪੈਗ ਪਰਾਨਿਓ। ਇਹ ਭਾਂਤ ਕਹਿਓ ਰਣ ਸਿੰਘ ਜਬੈ ਹਰ ਸਿੰਘ ਤਬੈ ਸੁਨ ਕੈ ਮੁਸਕਾਨੋ। ਆਏ ਅਰਿਓ ਹਰ ਸਿਓ ਧਨ ਲੈ ਰਨ ਕੀ ਛਿਤ ਤੇ ਨਹੀਂ ਪੈਗ ਪਰਾਨੋ। ਕੋਪ ਕੈ ਬਾਤ ਕਹੀ ਜਦੁਬੀਰ ਸੋ ਮੈਂ ਇਹ ਲੱਛਣ ਕੋ ਪਹਿਚਾਨੋ, ਮੈਂ ਇਹ ਲੱਛਣ ਤੇ ਪਹਿਚਾਨੋ। ਆਏ ਕੈ ਜੁਧ ਕੀਓ ਹਮ ਸੋ ਸੋ ਭਲੀ ਬਿਧ ਕਾਲ ਕੇ ਹਾਥ ਬਿਕਾਨੋ। ਸਵਈਆ। ਇਉ ਸੁਨ ਕੈ ਬਤੀਆ ਤਿਹ ਕੀ ਹਰ ਜੂ ਧਨ ਲੈ ਕਰ ਮੈਂ ਮੁਸਕਿਓ ਹੈ। ਦੀਰਘ ਗਾਤ ਲਖਿਓ ਤਬ ਹੀ ਸਰ ਛਾੜ ਦਇਓ ਅਰ ਸੀਸ ਤਕਿਓ ਹੈ। ਬਾਨ ਲਗਿਓ ਹਰ ਸਿੰਘ ਤਬੈ ਸਿਰ ਟੂਟ ਪਰਿਓ ਧਰ ਠਾਢੋ ਰਹਿਓ ਹੈ। ਮੇਰ ਕੇ ਸ੍ਰਿੰਗਹੁ ਤੇ ਉਤਰਿਓ ਸੋ ਮਨੋ ਰਵ ਆਸਤ ਕੋ ਪ੍ਰਾਤ ਭਇਓ ਹੈ। ਸਵਈਆ। ਮਾਰ ਲਿਓ ਹਰ ਸਿੰਘ ਜਬੈ ਰਣ ਸਿੰਘ ਤਬੈ ਹਰ ਊਪਰ ਧਾਇਓ। ਬਾਨ ਕਮਾਨ ਕਿਰਪਾਨ ਗਦਾ ਗਹਿ ਕੈ ਕਰ ਮੈਂ ਅਤ ਜੁਧ ਮਚਾਇਓ। ਕੋਚ ਸਜੇ ਨਿਜ ਅੰਗ ਮਹਾ ਲਖ ਕੈ ਕਬ ਨੇ ਇਹ ਭਾਂਤ ਸੁਨਾਇਓ। ਮਾਨਹੁ ਮਤ ਕਰੀ ਬਨ ਮੈਂ ਰਿਸ ਕੈ ਮ੍ਰਿਗਰਾਜ ਕੇ ਊਪਰ ਆਇਓ। ਆਏ ਕੈ ਸਿਆਮ ਸੋ ਜੁਧ ਕਰਿਓ ਰਨ ਕੀ ਛੇਤ ਤੇ ਪਗ ਏਕ ਨ ਭਾਗਿਓ। ਫੇਰ ਗਦਾ ਗਹਿ ਕੈ ਕਰ ਮੈਂ ਬ੍ਰਿਜ ਭੂਖਨ ਕੋ ਤਨ ਤਾੜਨ ਲਾਗਿਓ। ਸੋ ਮਧਸੂਦਨ ਜੂ ਲਖਿਓ ਰਸ ਰੁਦਰ ਬਿਖੈ ਅਤਿ ਹੀ ਇਹ ਭਾਗਿਓ। ਸ੍ਰੀ ਹਰਿ ਚੱਕਰ ਲਇਓ ਕਰ ਮੈਂ ਭੂਅ ਬਕਰ ਕਰੀ ਰਿਸ ਮੈਂ ਅਨੁਰਾਗਿਓ। ਲੈ ਬਰਛੀ ਰਣ ਸਿੰਘ ਤਬੈ ਜਦੁਬੀਰ ਕੇ ਮਾਰਨ ਕਾਜ ਚਲਾਈ। ਜਾਏ ਲਗੇ ਹਰ ਕੋ ਅਨਚੇਤ ਦਈ ਭੁਜ ਫੋਰ ਕੈ ਪਾਰ ਦਿਖਾਈ। ਲਾਗ ਰਹੀ ਪ੍ਰਭ ਕੇ ਤਨ ਸਿਓ ਉਪਮਾ ਤਿਹ ਕੀ ਕਬ ਭਾਖ ਸੁਨਾਈ। ਮਾਨਹੁ ਗ੍ਰੀਖਮ ਕੀ ਰੁੱਤ ਭੀਤਰ ਨਾਗਣ ਚੰਦਨ ਸਿਓ ਲਪਟਾਈ। ਸਵਈਆ। ਸਿਆਮ ਉਕਹਾਰ ਕੈ ਸੋ ਬਰਛੀ ਭੁਜ ਤੇ ਅਰ ਮਾਰਨ ਹੇਤ ਚਲਾਈ। ਬਾਨਨ ਕੇ ਘਨ ਬੀਚ ਚਲੀ ਚਪਲਾ ਕਿਦੋ ਹੰਸ ਕੀ ਅੰਸ ਤਚਾਈ। ਜਾਇ ਲਗੀ ਤਿਹ ਕੇ ਤਨ ਮੈਂ ਔਰ ਫੋਰ ਦਈ ਓਹੇ ਔਰ ਦਿਖਾਈ। ਕਾਲ ਕਾ ਮਾਨਹੁ ਸ਼ਰੌਨ ਭਰੀ ਹਨ ਸੁੰਭ ਨਿਸੁੰਭ ਕੋ ਮਾਰਨ ਧਾਈ। ਰਣ ਸਿੰਘ ਜਬੈ ਰਨ ਸੰਗ ਹਨਿਓ ਧਨ ਸਿੰਘ ਤਬੈ ਕਰ ਕੋਪ ਸਿਧਾਰਿਓ। ਧਾਇ ਪਰਿਓ ਕਰ ਲੈ ਬਰਛਾ ਲਲਕਾਰ ਕੈ ਸ੍ਰੀ ਹਰ ਊਪਰ ਝਾਰਿਓ। ਆਵਤ ਸੋ ਲਖਿਓ ਘਨ ਸਿਆਮ ਨਿਕਾਰ ਕੈ ਖੱਗ ਸੋ ਦੋਇ ਕਰ ਡਾਰਿਓ। ਭੂਮਿ ਦੋ ਟੂਕ ਹੋਏ ਟੂਟ ਪਰਿਓ ਸੋ ਮਨੋ ਖਗ ਰਾਜ ਬਡੋ ਅਹਿ ਮਾਰਿਓ।
ਸਵਈਆ। ਘਾਉ ਬਚਾਇ ਕੈ ਸ੍ਰੀ ਜਦੁਬੀਰ ਸਰਾਸਨ ਲੈ ਊਰ ਅਰ ਊਪਰ ਧਾਇਓ। ਚਾਰ ਮਹੂਰਤ ਜੁਧ ਭਇਓ ਹਰ ਘਾਇ ਨ ਹੋਏ ਉਹੇ ਕਉ ਨਹੀਂ ਘਾਇਓ। ਰੋਸ ਕੈ ਬਾਨ ਹਨਿਓ ਹਰ ਕਉ ਹਰ ਹੂੰ ਤਿਹ ਖੈਂਚ ਕੈ ਬਾਨ ਲਗਾਇਓ। ਦੇਖ ਰਹਿਓ ਮੁਖ ਸ੍ਰੀ ਹਰ ਕੋ ਹਰ ਹੂੰ ਮੁਖ ਦੇਖ ਰਹਿਓ ਮੁਸਕਾਇਓ। ਸ੍ਰੀ ਜਦੁਵੀਰ ਕੋ ਬੀਰ ਬਲੀ ਅਸ ਲੈ ਕਰ ਮੈਂ ਧਨ ਸਿੰਘ ਪੈ ਧਾਇਓ। ਆਵਤ ਹੀ ਲਲਕਾਰ ਪਰਿਓ ਗਜ ਮਾਨਹੁ ਕੇ ਹਰ ਕਉ ਡਰ ਪਾਇਓ। ਤਉ ਧਨ ਸਿੰਘ ਸਰਾਸਨ ਲੈ ਸਰ ਸੋ ਤਿਹ ਕੋ ਸਿਰ ਭੂਮ ਗਿਰਾਇਓ। ਜਿਉ ਅਹਿ ਰਾਜ ਕੇ ਆਨਨ ਭੀਤਰ ਆਨ ਪਰਿਓ ਮ੍ਰਿਗ ਜਾਨ ਨਾ ਪਾਇਓ। ਦੂਸਰ ਸ੍ਰੀ ਜਦੁਬੀਰ ਕੋ ਬੀਰ ਸਰਾਸਨ ਲੈ ਸਰ ਕੂਪ ਭਇਓ ਹੈ। ਧੀਰ ਬਲੀ ਧਨ ਸਿੰਘ ਕੀ ਓਰ ਚਲਾਵਤ ਬਾਨ ਨਿਸੰਕ ਨਿਸੰਕ ਗਇਓ ਹੈ। ਸ੍ਰੀ ਧਨ ਸਿੰਘ ਲਿਓ ਅਸ ਹਾਥ ਕਟਿਓ ਅਰ ਮਾਥਨ ਡਾਰ ਦਇਓ ਹੈ। ਕਾਛੀ ਨਿਹਾਰ ਸਰੋਵਰ ਤੇ ਪ੍ਰਫੁੱਲਿਓ ਮਾਨਹੁ ਬਾਰਜ ਤੋਰ ਲਿਓ ਹੈ। ਮਾਰ ਦੋ ਬੀਰਨ ਕੋ ਧਨ ਸਿੰਘ ਸਰਾਸਨ ਲੈ ਦਲ ਕੋ ਤਕ ਧਾਇਓ। ਆਵਤ ਹੀ ਗਾਜ ਬਾਜ ਹਨੇ ਰਥ ਪੈਦਲ ਕਾਟ ਘਨੋ ਰਣ ਪਾਇਓ। ਖਗ ਅਲਾਤ ਕੀ ਭਾਂਤ ਫਿਰਿਓ ਖਰ ਸਾਨ ਨਿਰਪਾਲ ਕੋ ਛਤਰ ਲਜਾਇਓ। ਔਰ ਭਲੀ ਉਪਮਾ ਤਿਹ ਕੀ ਲਖ ਭੀਖਮ ਕਉ ਹਰ ਚੱਕਰ ਪ੍ਰਮਾਇਓ। ਸਵਈਆ। ਬਹੁਰੋ ਧਨ ਸਿੰਘ ਸਰਾਸਨ ਲੈ ਰਿਸ ਕੈ ਅਰ ਕੇ ਦਲ ਮਾਝ ਪਰਿਓ। ਰਥ ਕਾਟ ਘਨੇ ਗਜ ਬਾਜ ਹਨੇ ਨਹੀਂ ਜਾਤ ਗਨੇ ਇਹ ਭਾਂਤ ਲਰਿਓ। ਜਮ ਲੋਕ ਸੋ ਬੀਰ ਕਿਤੇ ਪਠਾਏ ਹਰ ਓਰ ਚਲਿਓ ਅਤ ਕੋਪ ਭਰਿਓ। ਮੁਖ ਮਾਰ ਹੀ ਮਾਰ ਪੁਕਾਰ ਪਰਿਓ ਦਲ ਜਾਦਵ ਕੋ ਸਿਗਰੋ ਬਿਡਰਿਓ। ਦੋਹਰਾ। ਧਨ ਸਿੰਘ ਸੈਨਾ ਜਾਦਵੀ ਦੀਨੀ ਘਨੀ ਖਪਾਏ। ਤਬ ਬ੍ਰਿਜ ਭੂਖਨ ਕੂਪ ਭਰ ਬੋਲਿਓ ਨੈਣ ਤਚਾਏ। ਕਾਨ ਬਾਚ ਸੈਨਾ ਪ੍ਰਤ। ਸਵਈਆ। ਦੇਖਤ ਹੋ ਭਟ ਠਾਢੇ ਕਹਾ ਹਮ ਜਾਣਤ ਹੈ ਤੁਮ ਪੌਰਖ ਹਾਰਿਓ। ਸ੍ਰੀ ਧਨ ਸਿੰਘ ਕੇ ਬਾਣ ਛੁਟੇ ਸਭ ਹੂੰ ਰਨ ਮੰਡਲ ਕੇ ਤੇ ਪਗ ਟਾਰਿਓ। ਸਿੰਘ ਕੇ ਅਗਰਵ ਜੈਸੇ ਅਜਾਗਨ ਐਸੇ ਭੱਜੇ ਨਹਿ ਸ਼ਸਤਰ ਸ਼ਸਤਰ ਸੰਭਾਰਿਓ। ਕਾਇਰ ਹੋਏ ਤਿਹ ਪੇਖ ਡਰੇ ਨਹਿ ਆਪ ਮਰੇ ਉਨ ਕਉ ਨਹੀਂ ਮਾਰਿਓ। ਸਵਈਆ। ਯੋ ਸੁਨ ਕੈ ਹਰ ਕੀ ਬਤੀਆਂ ਭਟ ਦੰਤਨ ਪੀਸ ਕੈ ਕ੍ਰੋਧ ਭਰੇ। ਧਨ ਬਾਣ ਸੰਭਾਰ ਕੈ ਧਾਏ ਪਰੇ ਧਨ ਸਿੰਘ ਤੇ ਨਹੀਂ ਨੈਕ ਡਰੇ। ਧਨ ਸਿੰਘ ਸਰਾਸਨ ਲੈ ਕਰ ਮੈਂ ਕਟ ਦੈਤਨ ਕੇ ਸਿਰ ਭੂਮ ਪਰੇ। ਮਨੋ ਪੌਨ ਕੋ ਪੁੰਜ ਬਹਿਓ ਲਾਗ ਲਗ ਕੇ ਫੁਲਵਾਰੀ ਮੇ ਟੂਟ ਕੈ ਫੂਲ ਝਰੇ। ਕਬਿਤ।
ਕੋਪ ਭਰੇ ਆਏ ਭਟ ਗਿਰੇ ਰਨ ਭੂਮ ਕਟ ਜੁਧ ਕੇ ਨਿਪਟ ਸਮੁਹਾਏ ਸਿੰਘ ਧਨ ਸੋ ਆਇ ਦੁੱਲੇ ਪਾਨ ਮੈਂ ਨਿਦਾਨ ਕੋ ਸਮਰ ਜਾਨ। ਔਰ ਦੌਰ ਪਰੇ ਵੀਰਤਾ ਬਢਾਏ ਮਨ ਸੋ। ਕੋਪ ਧਨ ਸਿੰਘ ਲੈ ਸਰਾਸਨ ਸੋ ਬਾਣ ਤਾਨ ਜੁਦੇ ਕਰ ਡਾਰੇ ਸੀਸ ਤਿਨ ਹੀ ਕੇ ਤਨ ਸੋ। ਮਨਹੁ ਬਸੁੰਧਰਾ ਕੀ ਧੀਰਤਾ ਨਿਹਾਰ ਇੰਦਰ ਕੀਨੀ ਨਿਜ ਪੂਜਾ ਅਰਬਿੰਦ ਪੂਹ ਪਨ ਸੋ। ਸਵਈਆ। ਸ੍ਰੀ ਧਨ ਸਿੰਘ ਅਯੋਧਨ ਮੈਂ ਅਤ ਕੋਪ ਕੀਓ ਬਹੁਤੇ ਭਟ ਮਾਰੇ ਔਰ ਜਿਤੇ ਬਰ ਆਵਤ ਹੈ ਸੋ ਹਨੇ ਜਨ ਮਾਰਤ ਮੇਘ ਬਿਡਾਰੇ। ਜਾਦਵ ਕੇ ਦਲ ਕੇ ਗਜ ਕੇ ਹਲ ਕੇ ਦਲ ਕੇ ਹਲਕੇ ਕਰ ਡਾਰੇ। ਝੂਮ ਗਿਰੇ ਇਵ ਜਿਉ ਧਰਨੀ ਮਨੁ ਇੰਦਰ ਕੇ ਬੱਜਰ ਲੱਗੇ ਗਿਰ ਭਾਰੇ। ਸਵਈਆ। ਕੋਪ ਭਰੇ ਅਸਪਾਨ ਧਰੇ ਧਨ ਸਿੰਘ ਅਰੇ ਗਜਰਾਜ ਸੰਘਾਰੇ। ਔਰ ਚਿਤੇ ਗਜ ਪੁੰਜ ਹੁਤੇ ਡਰ ਮਾਨ ਭੱਜੇ ਅਤਿ ਹੀ ਧੁਜਵਾਰੇ। ਤਾ ਛਬ ਕੀ ਉਪਮਾ ਕਬ ਸਿਆਮ ਕਹੈ ਮਨ ਮੈਂ ਸੁ ਵਿਚਾਰ ਉਚਾਰੇ। ਮਾਨਹੁ ਇੰਦਰ ਕੇ ਆਗਮ ਤੇ ਡਰ ਭੂਧਰ ਕੈ ਧਰ ਪੰਖ ਪਧਾਰੇ। ਜੁਧ ਕੀਓ ਧਨ ਸਿੰਘ ਘਨੋ ਤਿਹ ਕੇ ਕੋਊ ਸਾਮੋਹਿ ਬੀਰ ਨ ਆਇਓ। ਜੋ ਰਨ ਕੋਪ ਸਿਉ ਆਨ ਪਰਿਓ ਨਹੀਂ ਜਾਨ ਦਿਓ ਸੋਈ ਮਾਰ ਗਿਰਾਇਓ। ਸੋਈ ਮਾਰ ਗਿਰਾਇਓ। ਦਾਸਰਥੀ ਦਲ ਸਿਓ ਜਿਮ ਰਾਵਨ। ਦਾਸਰਥੀ ਦਲ ਸਿਓ ਜਿਮ ਰਾਵਨ ਰੋਸ ਭਰਿਓ ਅਤ ਜੁਧ ਮਚਾਇਓ। ਤੈਸੇ ਭਿਰਿਓ ਧਨ ਸਿੰਘ ਬਲੀ ਹਨ ਕੈ ਚਤੁਰੰਗ ਚਮੂ ਪੁਨ ਧਾਇਓ। ਸਵਈਆ। ਟੇਰ ਕਹਿਓ ਧਨ ਸਿੰਘ ਬਲੀ ਰਨ ਤਿਆਗ ਸੁਨੋ ਹਰ ਭਾਜ ਨ ਜਈਐ। ਤਾ ਤੇ ਸੰਭਾਰ ਕੈ ਆਨ ਭਿਰੋ ਨਿਜ ਲੋਕਨ ਕੋ ਬਿਰਥਾ ਨ ਕਟਈਐ। ਹੇ ਬਲਦੇਵ ਸਰਾਸਨ ਲੈ ਹਮ ਸੋ ਸਮੁਹਾਇ ਕੈ ਜੁਧ ਕਰਈਐ। ਸੰਗਰ ਕੇ ਸਮ ਔਰ ਕਛੂ ਨਹੀਂ ਯਾ ਤੇ ਦੁਹੂੰ ਜਗ ਮੈਂ ਜਸ ਪਈਐ। ਸਵਈਆ। ਯੋ ਸੁਨ ਕੈ ਪਤੀਆ ਅਰ ਕੀ ਤਰਕੀ ਮਨ ਮੈਂ ਅਤ ਕੋਪ ਭਰਿਓ ਹੈ। ਬਾਨ ਕਮਾਨ ਕਿਰਪਾਨ ਗਦਾ ਗਹਿ ਕੈ ਜਦੁ ਵੀਰ ਹੂੰ ਧਾਇ ਪਰਿਓ ਹੈ। ਜੁਧ ਕੋ ਫੇਰ ਫਿਰਿਓ ਧਨ ਸਿੰਘ ਸਰਾਸਨ ਲੈ ਨਹੀਂ ਨੈਕ ਡਰਿਓ ਹੈ। ਬਾਨਨ ਕੀ ਬਰਖਾ ਕਰ ਕੈ ਹਰ ਸਿਓ ਲਰ ਕੈ ਬਲ ਸਾਥ ਅਰਿਓ ਹੈ। ਸਵਈਆ। ਇਤ ਤੇ ਬਲ ਭੱਦਰ ਸੋ ਕੋਪ ਭਰਿਓ ਉਤ ਤੇ ਧਨ ਸਿੰਘ ਭਇਓ ਅਤ ਤਾਤੋ। ਜੁਧ ਕੀਓ ਰਿਸ ਘਾਇਨ ਸੋ ਸੁਧ ਹੂਨ ਕੇ ਅੰਗ ਭਇਓ ਰੰਗ ਰਾਤੋ। ਮਾਰ ਹੀ ਮਾਰ ਪੁਕਾਰ ਪਰੇ ਅਰ ਭੂਲ ਗਈ ਮਨ ਕੀ ਸੁਧ ਸਾਤੋ। ਰਾਮ ਕਹੈ ਇਹ ਭਾਂਤ ਲਰੈ ਹਰ ਸੋ ਹਰ ਜਿਉ ਗਜ ਸਿਓ ਗਜ ਮਾਤੋ। ਸਵਈਆ। ਜੋ ਬਲਦੇਵ ਕਰੇ ਤਿਹ ਬਾਰ ਬਚਾਏ ਕੈ ਆਪਨੋ ਆਪ ਸੰਭਾਰੇ। ਲੈ ਕਰ ਮੋਹ ਅਸ ਦੌਰ ਤਬੈ ਕਸ ਲੈ ਕਸ ਕੈ ਬਲ ਊਪਰ ਆ ਘਾਏ ਪ੍ਰਹਾਰੇ।
ਲੈ ਕਰ ਮੋਹ ਅਸ ਦੌਰ ਤਬੈ ਕਸ ਕੈ ਬਲ ਊਪਰ ਘਾਏ ਪ੍ਰਹਾਰੇ। ਬੀਰ ਪੈ ਭੀਰ ਲਖੀ ਜਦੁਬੀਰ ਸੋ ਜਾਦਵ ਲੈ ਰਿਪ ਔਰ ਸਿਧਾਰੇ। ਘੇਰ ਲਿਓ ਧਨ ਸਿੰਘ ਤਬੈ ਨਿਸਮੈ ਸਸ ਕੀ ਢਿਗ ਜਿਉ ਲਖ ਤਾਰੇ। ਬੇੜ ਲਿਓ ਧਨ ਸਿੰਘ ਜਬੈ ਗਜ ਸਿੰਘ ਜੋ ਠਾਢੋ ਹੁਤੋ ਸੋ ਧਾਇਓ। ਸ੍ਰੀ ਬਲਦੇਵ ਲਖਿਓ ਤਬ ਹੀ ਚੜ ਸਿਅੰਦਨ ਵਾਹੀ ਕੀ ਓਰ ਧਵਾਇਓ। ਆਵਨ ਸੋ ਨ ਦਇਓ ਹਰ ਲੋ ਅਧ ਬੀਚ ਹੀ ਬਾਨਨ ਸੋ ਬਿਰਮਾਇਓ। ਠਾਢੋ ਰਹਿਓ ਗਜ ਸਿੰਘ ਤਹਾਂ ਸੋ ਮਨੋ ਗਜ ਕੇ ਪਦ ਸੰਕਰ ਪਾਇਓ। ਸਵਈਆ। ਧਨ ਸਿੰਘ ਸੋ ਸ੍ਰੀ ਹਰ ਜੁਧ ਕਰੇ ਕਬ ਰਾਮ ਕਹੈ ਕਹੂ ਜਾਤ ਨ ਮਾਰਿਓ। ਕੋਪ ਭਰਿਓ ਮਧਸੂਦਨ ਜੂ ਕਰ ਬੀਚ ਸੋ ਆਪਨੋ ਚੱਕਰ ਸੰਭਾਰਿਓ। ਛਾਡ ਦਇਓ ਰਨ ਮੈਂ ਬਰ ਕੈ ਧਨ ਸਿੰਘ ਕੋ ਕਾਟ ਕੈ ਸੀਸ ਉਤਾਰਿਓ। ਇਉ ਤਰਫਿਓ ਧਰ ਭੂਮ ਬਿਖੈ ਮਨੋ ਮੀਨ ਸਰੋਵਰ ਤੇ ਗਹਿ ਡਾਰਿਓ। ਸਵਈਆ। ਮਾਰ ਲਿਓ ਧਨ ਸਿੰਘ ਜਬੈ ਤਬ ਹੀ ਲਖ ਜਾਦਵ ਸੰਖ ਬਜਾਏ। ਕੇਤਕ ਬੀਰ ਕੱਟੇ ਬਿਕਟੇ ਹਰ ਸੋ ਲਰ ਕੈ ਹਰ ਲੋਕ ਸਿਧਾਏ। ਠਾਢੋ ਹੁਤੋ ਗਜ ਸਿੰਘ ਜਹਾਂ ਯਹ ਕੌਤਕ ਦੇਖ ਮਹਾ ਬਿਸਮਾਏ। ਤਉ ਲਗ ਭਾਗਲ ਆਏ ਕਹਿਓ ਜੋ ਰਹੇ ਭਜ ਕੈ ਤੁਮਰੇ ਪਹਿ ਆਏ। ਇਉ ਸੁਨ ਕੈ ਤਿਨ ਕੇ ਮੁਖ ਤੇ ਗਜ ਸਿੰਘ ਬਲੀ ਅਤ ਕੋਪ ਭਰਿਓ। ਕਬ ਸਿਆਮ ਨਿਹਾਰ ਕੈ ਰਾਮ ਕੀ ਓਰ ਧਵਾਏ ਤਹਾਂ ਰਥ ਜਾਏ ਪਰਿਓ। ਤਜ ਸੰਕ ਨਿਸੰਕ ਹੋਏ ਜੁਧ ਕਰਿਓ ਜਦੁਬੀਰ ਕਹਾ ਤਿਨ ਯੋ ਉਚਰਿਓ। ਧਨ ਵੈ ਧਨ ਸਿੰਘ ਬਲੀ ਹਰ ਕੇ ਸਮੂਹੇ ਲਰ ਕੈ ਭਵ ਸਿੰਧ ਤਰਿਓ। ਸਵਈਆ। ਪ੍ਰੇਮ ਸੋ ਇਉ ਕਹਿ ਕੈ ਮੁਖ ਤੇ ਪਰਲੋਕ ਸੋ ਲੋਕ ਰਹੇ ਸੋ ਵਿਚਾਰਿਓ। ਤੇਜ ਪ੍ਰਚੰਡ ਬਡੋ ਬਰਛਾ ਰਿਸ ਕੈ ਕਰ ਮੈਂ ਗਜ ਸਿੰਘ ਸੰਭਾਰਿਓ। ਜਾਹੋ ਕਹਾ ਬਲਭਦਰ ਤਬੈ ਜਾਹੋ ਕਹਾ ਬਲਭਦਰ ਅਬੈ ਕਬ ਸਿਆਮ ਕਹੈ ਇਹ ਭਾਂਤ ਉਚਾਰਿਓ। ਸੋ ਬਰ ਕੈ ਕਰ ਕੋ ਤਨ ਕੋ ਜਦੁਬੀਰ ਕੇ ਭਰਾਤ ਕੇ ਊਪਰ ਡਾਰਿਓ। ਸਵਈਆ। ਆਵਤ ਇਉ ਬਰਛਾ ਗਹਿ ਕੈ ਬਲਦੇਵ ਸੋ ਏਕ ਉਪਾਇ ਕਰਿਓ ਹੈ। ਸਿਅੰਦਨ ਪੈ ਨਿਹਰਿਓ ਤਬ ਹੀ ਛਤਰੀ ਤਰ ਹੋਏ ਇਹ ਭਾਂਤ ਅਰਿਓ ਹੈ। ਪੋਰ ਕੇ ਪਾਰ ਭਇਓ ਫਲ ਯੋ ਤਿਹ ਕੀ ਉਪਮਾ ਕਬ ਯੋ ਉਚਰਿਓ ਹੈ। ਮਾਨਹੁ ਕਲਿੰਦਰ ਕੇ ਸਿੰਘ ਹੋਤੇ ਨਿਕਸਿਓ ਐਹ ਕੋ ਫਨ ਕੋਪ ਭਰਿਓ ਹੈ। ਸਵਈਆ। ਬਲ ਸੋ ਬਲ ਖੈਂਚ ਲਿਓ ਬਰਛਾ ਤਿਹ ਕੇ ਕਰ ਸੋ ਤਿਰਛਾ ਸੋ ਪ੍ਰਮਾਇਓ। ਯੋ ਚਮਕਿਓ ਦਮਕਿਓ ਨਭ ਮੈਂ ਚੁਟਿਆ ਉੱਡ ਤੇਜ ਮਨੋ ਦਰਸਾਇਓ। ਸ੍ਰੀ ਬਲਭਦਰ ਅਯੋਧਨ ਮੈਂ ਰਿਸ ਕੈ ਗਜ ਸਿੰਘ ਕੀ ਓਰ ਚਲਾਇਓ। ਮਾਨਹੁ ਕਾਲ ਪਰੀਛਤ ਕਉ ਜਮ ਦੰਡ ਪ੍ਰਚੰਡ ਕਿਦੋ ਚਮਕਾਇਓ। ਸਵਈਆ। ਗਜ ਸਿੰਘ ਅਨੇਕ ਉਪਾਇ ਕੀਏ ਨਾ ਬਚਿਓ ਉਰ ਆਏ ਲੱਗਿਓ ਬਰਛਾ ਬਰ ਭੂਪ ਬਿਲੋਕਤ ਹੈ ਸਿਗਰੇ। ਧੁਨ ਸੀਸ ਹਾਹਾ ਕਹਿ ਮੀਚਤ ਹੈ ਕਰ। ਘਾਉ ਪ੍ਰਚੰਡ ਲਗਿਓ ਤਿਹ ਕੋ ਮੁਰਛਾਏ ਪਰਿਓ ਨ ਤਜਿਓ ਕਰ ਤੇ ਸਰ। ਸਿਅੰਦਨ ਪੈ ਗਜ ਸਿੰਘ ਗਿਰਿਓ ਗਿਰ ਊਪਰ ਜਿਉ ਗਜ ਰਾਜ ਕਲੇਵਰ।
ਚੇਤ ਭਇਓ ਤਬ ਹੀ ਗਜ ਸਿੰਘ ਸੰਭਾਰ ਪ੍ਰਚੰਡ ਕੁਅੰਡ ਤਨਾਇਓ। ਕਾਨ ਪ੍ਰਮਾਨ ਲਉ ਖੈਂਚ ਕੈ ਆਨ, ਸੋ ਤਾਨ ਕੈ ਬਾਨ ਪ੍ਰਕੋਪ ਚਲਾਇਓ। ਏਕ ਤੇ ਹੋਏ ਕੈ ਅਨੇਕ ਚੱਲੈ, ਤਿਹ ਕੀ ਉਪਮਾ ਕਹੋ ਭਾਖ ਸੁਨਾਇਓ। ਪੌਨ ਕੇ ਭੱਛਕ ਤੱਛਕ ਲੱਛਕ ਲੈ ਬਲ ਕੀ ਸਰਨਾਗਤ ਆਇਓ। ਸਵਈਆ। ਸਵਈਆ। ਬਾਨ ਨਾ ਏਕ ਲਗਿਓ ਬਲ ਕੋ, ਗਜ ਸਿੰਘ ਤਬੈ ਇਹ ਭਾਂਤ ਕਹਿਓ ਹੈ। ਸੇਸ ਸੁਰੇਸ ਦਨੇਸ ਤਨੇਸ ਮਹੇਸ਼ ਨਿਸੇਸ ਖਗੇਸ ਕਹਿਓ ਖਗੇਸ ਗਹਿਓ ਹੈ। ਜੁਧ ਬਿਖੈ ਅਬ ਲੋ ਸੁਨ ਲੈ, ਸੋ ਬੀਰ ਹਨਿਓ ਮਨ ਮੈਂ ਜੋ ਚਹਿਓ ਹੈ। ਏਕ ਅਚੰਭਵ ਹੈ ਮੋਹਿ ਮੋਹ ਦੇਖਤ, ਤੋ ਤਨ ਮੈਂ ਕਸ ਜੀਵ ਰਹਿਓ ਹੈ। ਸਵਈਆ। ਇਉ ਕਹਿ ਕੈ ਬਤੀਆ ਬਲ ਸੋ ਬਰਛਾ ਧੁਜ ਸੰਜੁਤ ਖੈਂਚ ਚਲਾਇਓ। ਤਉ ਧਨ ਲੈ ਕਰ ਮੈਂ ਮੁਸਲੀ ਸੋ ਆਵਤ ਨੈਣਨ ਸੋ ਲਖ ਪਾਇਓ। ਉਗਰ ਪਰਾਕਰਮ ਕੈ ਸੰਗ ਬਾਨ ਅਚਾਨਕ ਸੋ ਕਟ ਭੂਮ ਗਿਰਾਇਓ। ਮਾਨਹੁ ਪੰਖਨ ਕੋ ਅਹਵਾ ਖਗ ਰਾਜ ਕੇ ਹਾਥ ਪਰਿਓ ਰਿਸ ਘਾਇਓ। ਸਵਈਆ। ਕੋਪ ਭਰਿਓ ਅਤ ਹੀ ਗਜ ਸਿੰਘ ਲਿਓ ਬਰਛਾ ਅਰ ਔਰ ਚਲਾਇਓ। ਜਾਏ ਲਗਿਓ ਮੁਸਲੀ ਧਰ ਕੇ ਤਨ, ਲਾਗਤ ਤਾ ਅਤ ਹੀ ਦੁਖ ਪਾਇਓ। ਪਾਰ ਪ੍ਰਚੰਡ ਭਇਓ ਫਲ ਯੋ ਜਸ ਤਾ ਛਬ ਕੋ ਮਨ ਮੈਂ ਇਹ ਆਇਓ। ਮਾਨਹੁ ਗੰਗ ਕੀ ਧਾਰ ਕੇ ਮੱਧ ਉਤੰਗ ਹੋਏ ਕੂਰਮ ਸੀਸ ਉਚਾਇਓ। ਸਵਈਆ। ਲਾਗਤ ਸਾਂਗ ਕੀ ਸ੍ਰੀ ਬਲ ਭਦਰ ਸੋ ਸਿਅੰਦਨ ਤੇ ਗਹਿ ਖੈਂਚ ਕੱਢਿਓ। ਮੁਰਝਾਏ ਕੈ ਭੂਮ ਪਰਿਓ ਨਾ ਮਰਿਓ, ਸੁਰ ਬਿਰਛ ਗਿਰਿਓ ਮਨੋ ਜੋਤ ਮਢਿਓ। ਜਬ ਚੇਤ ਭਇਓ ਭ੍ਰਮ ਛੂਟ ਗਇਓ, ਉਠ ਠਾਢੋ ਭਇਓ ਮਨ ਕੋਪ ਬਢਿਓ। ਰਥ ਹੇਰ ਕੈ ਧਾਇ ਚੜਿਓ ਬਰ ਸੋ ਗਿਰ ਪੈ ਮਨੁ ਕੂਦ ਕੈ ਸਿੰਘ ਚੜਿਓ। ਪੁਨ ਆਏ ਭਰਿਓ ਗਜ ਸਿੰਘ ਸੋ ਬੀਰ ਬਲੀ, ਮਨ ਮੈਂ ਨਹੀਂ ਨੈਕ ਡਰਿਓ। ਧਨ ਬਾਣ ਸੰਭਾਲ ਕਿਰਪਾਨ ਗਦਾ ਰਸ ਬੀਚ ਅਯੋਧਨ ਜੁਧ ਕਰਿਓ। ਜੋ ਆਵਤ ਭਿਓ ਸਾਰ ਸਤਰਨ ਕੋ ਸੰਗ ਬਾਨਨ ਕੇ ਸੋਊ ਕਾਟ ਡਰਿਓ। ਕਬ ਸਿਆਮ ਕਹੈ ਬਲਦੇਵ ਮਹਾ ਰਨ ਕੀ ਚਿਤ ਤੇ ਨਹੀਂ ਪੈਗ ਟਰਿਓ। ਸਵਈਆ। ਬਹੁਰੋ ਹਾਲ ਮੂਸਲ ਲੈ ਕਰਮੋ ਅਰ ਸਿਓ ਅਰ ਕੈ ਅਤ ਜੁਧ ਮਚਾਇਓ। ਲੈ ਬਰਛਾ ਗਜ ਸਿੰਘ ਬਲੀ ਬਲ ਸਿਓ ਬਲਦੇਵ ਕੀ ਓਰ ਚਲਾਇਓ। ਆਵਤ ਸੋ ਲਖ ਕੈ ਫਲ ਕੋ ਹਾਲ ਸੋ ਕਟ ਕੈ ਪੁਨ ਭੂਮ ਗਿਰਾਇਓ। ਸੋ ਫਲਹੀਨ ਭਇਓ ਜਬ ਹੀ ਕਸ ਕੈ ਬਲਭਦਰ ਕੇ ਗਾਤ ਲਗਾਇਓ। ਸਵਈਆ। ਖੱਗ ਕਰੰਗਹਿ ਕੈ ਗਜ ਸਿੰਘ ਅਨੰਤ ਕੇ ਊਪਰ ਕੋਪ ਚਲਾਇਓ। ਤਉ ਮੁਸਲੀ ਕਰ ਚਰਮ ਲਿਓ ਧਰ ਇਉ ਅਰ ਕਉ ਬਲ ਕਉ ਬਚਾਇਓ। ਢਾਲ ਕੇ ਫੂਲ ਪੈ ਧਾਰ ਬਹੀ ਚਿਨਗਾਰ ਉਠੀ ਕਬ ਗੁਣ ਗਾਇਓ। ਮਾਨਹੁ ਪਾਵਸ ਕੀ ਨਿਸ ਮੈਂ ਬਿਜੁਰੀ ਦੁੱਤ ਤਾਰਨ ਕੋ ਪ੍ਰਗਟਾਇਓ। ਸਵਈਆ। ਘਾਇ ਹਲੀ ਸਹਿ ਕੈ ਰਿਪ ਕੋ ਗਹਿ ਕੈ ਕਰਵਾਰ ਸੁਬਾਰ ਕਰਿਓ ਹੈ। ਧਾਰ ਬਹੀ ਆਰ ਕੰਠ ਬਿਖੈ ਕਟ ਕੈ ਤਿਹ ਕੋ ਸਿਰ ਭੂਮ ਝਰਿਓ ਹੈ। ਬਜਰ ਜਰੇ ਰਥ ਤੇ ਗਿਰਿਓ ਤਿਹ ਕੋ ਜਸ ਯੋ ਕਬ ਨ ਉਚਰਿਓ ਹੈ। ਮਾਨਹੁ ਤਾਰਨ ਲੋਕ ਹੂੰ ਤੇ ਸੁਰ ਭਾਨ ਹਨਿਓ ਸਿਰ ਭੂਮ ਪਰਿਓ ਹੈ। ਮਾਰ ਲਿਓ ਗਜ ਸਿੰਘ ਜਬੈ ਤਜ ਕੈ ਰਨ ਕੋ ਸਭ ਹੀ ਭਟ ਭਾਗੇ। ਸ਼ਰਵਣ ਭਰੇ ਲਖ ਲੋਥ ਡਰੇ ਨਹਿ ਧੀਰ ਧਰੈ ਨਿਸ ਕੇ ਜਨ ਜਾਗੇ, ਨਿਸ ਕੇ ਜਨ ਜਾਗੇ। ਮਾਰ ਲਏ ਨਿਰਪ ਪੰਚ ਭੱਗੇ ਤਿਨ ਯੋ ਕਹਿਓ ਜਾ ਆਪਣੇ ਪ੍ਰਭ ਆਗੇ। ਯੋ ਸੁਨ ਕੈ ਦਲ ਧੀਰ ਛੁਟਿਓ ਨਿਰਪ ਹੀਓ ਫਟਿਓ ਰਿਸ ਮੈਂ ਅਨੁਰਾਗੇ। ਮਾਰ ਲਏ ਨਿਰਪ ਪੰਚ ਭੱਗੇ ਤਿਨ ਯੋ ਕਹਿਓ ਜਾ ਆਪਣੇ ਪ੍ਰਭ ਆਗੇ। ਯੋ ਸੁਨ ਕੈ ਦਲ ਧੀਰ ਛੁਟਿਓ ਨਿਰਪ ਹੀਓ ਫਟਿਓ ਰਿਸ ਮੈਂ ਅਨੁਰਾਗੇ। ਇਤ ਕ੍ਰਿਸ਼ਨ ਅਵਤਾਰੇ ਜੁਧ ਪ੍ਰਬੰਧੇ ਗਜ ਸਿੰਘ ਬਦਹਿ ਧਿਆਏ ਸਮਾਪਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।